ਹਾਂਜੀ, ਸਤਿ ਸ਼੍ਰੀ ਅਕਾਲ ਜੀ। Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਪਿਆਰੇ ਪਿਆਰੇ partywear ਸੂਟ। ਹਾਂਜੀ, ਇਹ ਫਸਟ ਹੈ ਜੀ, ਪਿਓਰ ਕਰੇਪ ਤੇ ਸੂਟ ਹੈ। handwork ਦਾ ਬਹੁਤ ਹੀ ਪਿਆਰਾ ਪੀਸ ਹੈ, ਲਾਈਟ ਜਿਹਾ ਕਲਰ ਹੈ ਔਰ ਜਿਵੇਂ ਕਿ ਹੁਣ ਫੰਕਸ਼ਨਸ ਆ ਰਹੇ ਨੇ, ਉਸ ਹਿਸਾਬ ਨਾਲ ਬਹੁਤ ਸੋਹਣਾ ਸੂਟ ਤੁਸੀਂ ਇਹ ਤਿਆਰ ਕਰਵਾ ਸਕਦੇ ਹੋ। ਹਾਂਜੀ, ਇਸ ਤੇ ਸਾਰੀ ਫਰੰਟ ਹੈਵੀ ਹੈ, ਬਹੁਤ ਪਿਆਰਾ ਪੀਸ ਹੈ। ਹਾਂਜੀ, ਲਾਈਟ ਜਿਹਾ ਪਿੰਕ ਔਰ ਮਜੰਟਾ ਦਾ ਵਿੱਚ ਕਲਰ ਦਿੱਤਾ ਹੋਇਆ ਹੈ। ਹਾਂਜੀ, ਇਸ ਦੀਆਂ ਸਲੀਵਸ ਨੇ, ਬਹੁਤ ਹੀ ਪਿਆਰੀਆਂ ਸਲੀਵਸ ਤਿਆਰ ਹੋਈਆਂ ਨੇ। ਬਾਕੀ ਕਸਟਮਰ ਦੀ ਆਪਣੀ ਚੁਆਇਸ ਹੈ, ਜਿਸ ਤਰ੍ਹਾਂ ਅੱਜ ਕੱਲ੍ਹ ਟ੍ਰੈਂਡਿੰਗ 'ਚ ਨੇ, ਤੁਸੀਂ ਬਾਟਮ ਤਿਆਰ ਕਰਵਾਉਣੀ ਹੈ ਤਾਂ ਬਾਟਮ ਵੀ ਨਾਲ ਤਿਆਰ ਕਰਵਾ ਸਕਦੇ ਹੋ। ਬਾਕੀ ਫਿਨਿਸ਼ਿੰਗ ਸਾਰੀ ਤਿਆਰ ਹੋਣ ਤੋਂ ਬਾਅਦ ਹੀ ਪੂਰੀ ਲੁੱਕ ਆਉਂਦੀ ਹੈ ਸੂਟ ਦੀ, ਸਟਿਚ ਕਰਵਾਉਣ ਤੋਂ ਬਾਅਦ। ਹਾਂਜੀ, ਇਸ ਦੇ ਨਾਲ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ। ਬਹੁਤ ਹੀ ਪਿਆਰਾ ਦੁਪੱਟਾ ਹੈ ਪਿਓਰ ਔਰਗੈਂਜ਼ਾ ਦਾ। ਸਾਰੇ ਦੁਪੱਟੇ 'ਚ ਵਰਕ ਹੈ। ਬਹੁਤ ਸੋਹਣਾ ਪੀਸ ਤਿਆਰ ਹੋਇਆ ਜੀ। ਇਹਨੂੰ ਤੁਸੀਂ ਇਸ ਸੇਮ ਕਲਰ 'ਚ ਜਾਂ ਕਿਸੇ ਹੋਰ ਕਲਰ 'ਚ ਤੁਸੀਂ ਕਸਟਮਾਈਜ਼ ਕਰਵਾਉਣਾ ਹੈ ਜਾਂ ਕਿਸੇ ਹੋਰ ਫੈਬਰਿਕ 'ਤੇ ਵੀ ਕਰਵਾਉਣਾ ਹੈ ਤਾਂ ਕਰਵਾ ਸਕਦੇ ਹੋ। ਹਾਂਜੀ, ਨੈਕਸਟ ਹੈ ਜੀ, ਦਬਕਾ ਦਾ ਸੂਟ ਹੈ। ਇਹ ਵੀ ਕਰੇਪ ਤੇ ਤਿਆਰ ਹੋਇਆ ਹੈ। ਹਾਂਜੀ, ਇਹ ਇਸ ਦੀ ਫਰੰਟ ਹੈ ਸਾਰੀ। ਬਹੁਤ ਪਿਆਰਾ ਸੂਟ ਹੈ, ਬਹੁਤ ਪਿਆਰਾ ਜਿਹਾ ਸੀ ਗ੍ਰੀਨ ਵਿੱਚ ਥ੍ਰੈਡ ਦਾ ਵਰਕ ਹੈ, ਸਾਰਾ ਦਬਕਾ ਵਰਕ ਹੈ। ਇਸ ਤੇ ਸਲੀਵਸ ਤੇ ਵਰਕ ਹੈ, ਪਰਲ ਦਾ, ਦਬਕੇ ਦਾ, ਸਿੱਪੀ ਦਾ ਵਰਕ ਹੈ ਜੀ। ਹਾਂਜੀ, ਇਸ ਦੇ ਨਾਲ ਔਰਗੈਂਜ਼ਾ ਦਾ ਬਹੁਤ ਹੀ ਪਿਆਰਾ ਦੁਪੱਟਾ ਤਿਆਰ ਹੋਇਆ ਹੈ। ਇਹ ਫੋਰ ਸਾਈਡਡ ਸਕੈਲਪਿੰਗ ਨਾਲ ਤਿਆਰ ਕੀਤਾ ਹੈ, ਵਿੱਚ ਸਾਰੇ ਦੇ ਵਿੱਚ ਇਹ ਫਲਾਰ ਹੈ। ਬਹੁਤ ਹੀ ਸੋਹਣਾ ਸੂਟ ਤਿਆਰ ਹੋਇਆ ਹੈ, ਬਹੁਤ ਹੀ ਪਿਆਰਾ ਔਰੇਂਜ ਕਲਰ ਹੈ। ਬਹੁਤ ਸੋਹਣਾ, ਬਹੁਤ ਸੋਹਣਾ ਸੂਟ ਤਿਆਰ ਹੈ। ਹਾਂਜੀ, ਨੈਕਸਟ ਇਹ ਪੈਰਟ ਕਲਰ ਹੈ। ਪੈਰਟ 'ਚ ਬਹੁਤ ਪਿਆਰਾ ਸ਼ੇਡ ਹੈ। ਹਾਂਜੀ, ਇਸ ਦੀ ਫਰੰਟ ਹੈ, ਸਾਰੀ ਫਰੰਟ ਹੈਵੀ ਹੈ। ਇਹ ਪਿਓਰ ਕਰੇਪ ਤੇ ਤਿਆਰ ਹੋਇਆ ਹੈ। ਪੂਰੀ ਫਰੰਟ ਤੇ ਵਰਕ ਹੈ। ਇਸ ਤੇ ਸਲੀਵਸ ਤੇ ਵਰਕ ਹੈ।
ਬਾਕੀ ਕਸਟਮਰ ਦੀ ਚੋਇਸ ਅਨੁਸਾਰ ਅਗਰ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਇਹਨਾਂ ਦੇ ਨਾਲ ਸਕਰਟ ਤਿਆਰ ਕਰਵਾਉਣੀ ਹੈ ਜਾਂ ਪੈਂਟ ਪਲਾਜ਼ੋ, ਸ਼ਰਾਰਾ ਤਿਆਰ ਕਰਵਾਉਣਾ ਹੈ, ਉਸ ਤੇ ਵਰਕ ਕਰਵਾਉਣਾ, ਤਾਂ ਉਹ ਵੀ ਵਰਕ ਕਰਵਾ ਸਕਦੇ ਹੋ। ਹਾਂਜੀ, ਇਸ ਦੇ ਨਾਲ ਪੂਰਾ ਮਾਂ ਜਾਲ ਦਾ ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ, ਔਰਗੈਂਜ਼ਾ ਦਾ ਦੁਪੱਟਾ ਹੈ, ਪੂਰੇ ਦੁਪੱਟੇ ਦੇ ਵਿੱਚ ਵਰਕ ਹੈ। ਬਹੁਤ ਸੋਹਣਾ ਪੀਸ ਤਿਆਰ ਹੋਇਆ ਜੀ। ਸੂਟ ਦਾ ਕਲਰ ਵੀ ਬਹੁਤ ਸੋਹਣਾ ਹੈ ਔਰ ਇਸ ਦੇ ਉੱਤੇ ਡਿਜ਼ਾਈਨਿੰਗ ਬਹੁਤ ਸੋਹਣਾ ਡਿਜ਼ਾਈਨ ਉੱਠ ਕੇ ਆਇਆ। ਹਾਂਜੀ, ਨੈਕਸਟ ਹੈ ਜੀ, ਬਹੁਤ ਹੀ ਪਿਆਰਾ ਗਾਜਰੀ ਸ਼ੇਡ ਹੈ। ਇਹ ਦਬਕੇ ਦਾ ਵਰਕ ਹੈ ਸਾਰਾ। ਦਬਕਾ ਪਰਲ ਦਾ ਵਰਕ ਹੈ, ਪੂਰੀ ਫਰੰਟ ਹੈਵੀ ਹੈ। ਅਗਰ ਤੁਹਾਨੂੰ ਇਹਨਾਂ ਚੋਂ ਕੋਈ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਡਰੈਸ ਤਿਆਰ ਕਰਵਾਉਣੀ ਹੈ ਤਾਂ ਅਸੀਂ ਡਰੈਸ ਵੀ ਤਿਆਰ ਕਰਵਾ ਕੇ ਦੇ ਸਕਦੇ ਹਾਂ। ਹਾਂਜੀ, ਨੈਕਸਟ ਹੈ ਜੀ। ਬਾਕੀ ਪੂਰੀ ਗ੍ਰੇਸ ਤਾਂ ਸਟਿਚ ਹੋਣ ਤੋਂ ਬਾਅਦ ਆਉਂਦੀ ਹੈ, ਜਦ ਆਪਾਂ ਉਸ ਦੀ ਫਿਨਿਸ਼ਿੰਗ ਵਗੈਰਾ ਦਿੰਨੇ ਆ। ਬਹੁਤ ਪਿਆਰਾ ਪੀਸ ਤਿਆਰ ਹੋਏਗਾ ਜੀ। ਇਸ ਤੇ ਸਲੀਵਸ ਤੇ ਵਰਕ ਹੈ। ਇਸ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਹੈ। ਦੁਪੱਟੇ ਦੇ ਫੋਰ ਸਾਈਡਡ ਵਰਕ ਹੈ ਔਰ ਇਸ ਦੇ ਵਿੱਚ ਵੀ ਵਰਕ ਹੈ ਸਾਰੇ। ਇਹਨਾਂ ਜੋ ਤੁਸੀਂ ਕੋਈ ਵੀ ਸੂਟ ਤਿਆਰ ਕਰਵਾਉਣਾ ਹੈ, ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਹੈ ਜਾਂ ਕਿਸੇ ਹੋਰ ਕਲਰ 'ਚ ਕਰਵਾਉਣਾ ਹੈ, ਤਾਂ ਅਸੀਂ ਤੁਹਾਨੂੰ ਤਿਆਰ ਕਰਵਾ ਕੇ ਦੇ ਸਕਦੇ ਹਾਂ। ਅਗਰ ਤੁਸੀਂ ਇਸ ਨੂੰ ਸਟਿਚ ਕਰਵਾਉਣਾ ਹੈ ਜਾਂ ਕੋਈ ਡਰੈਸ ਵਗੈਰਾ ਤਿਆਰ ਕਰਵਾਉਣੀ ਹੈ, ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ, ਇਸੇ ਵਿੱਚ ਅਸੀਂ ਪੂਰੀ ਡਰੈਸ ਤਿਆਰ ਕਰਵਾ ਕੇ ਦਿਆਂਗੇ ਤੁਹਾਨੂੰ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.